ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਟੌਪ ਦੀ ਵਹਿੜ ਆ ਬਈ, ਤਾਜੀ ਸੂਈ ਆ, ਇੱਕ ਗੱਭਣਾ ਵੀ ਲੈਂਦੀ ਆ ਹਫਤਾ ਖੰਡ। ਆਓ ਪੁੱਛ ਲੈਣੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਅਸੀਂ ਆ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ ਵਧੀਆ ਚੱਲਦਾ ਕੰਮ ਕਾਰ?
ਬਹੁਤ ਵਧੀਆ ਜੀ, ਬਹੁਤ ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਡਾਕਟਰ ਸਾਹਿਬ ਬੱਬੂ ਹੈ ਜੀ, ਪਿੰਡ ਸਲਾਬਤਪੁਰਾ, ਜ਼ਿਲ੍ਹਾ ਬਠਿੰਡਾ, ਸੀਲ ਫੂਲ ਹੈ ਜੀ।
ਹੂੰ ਹੂੰ ਨੇੜੇ ਪਿੰਡ ਵੀ।
ਭਦੌੜ ਰਹਿ ਗਿਆ ਜੀ, ਭਗਤਾ ਭਾਈ ਰੂਪਾ।
ਮੋਬਾਈਲ ਨੰਬਰ ਬੋਲ।
ਤਿਹੱਤਰ ਚਾਰ ਤਿਹੱਤਰ ਸਤਾਰਾਂ ਤਿੰਨ ਸਤਾਰਾਂ ਜੀ।
ਠੀਕ ਹੈ ਬਾਈ, ਇਹ ਵੀਰ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇ ਨਾਲ ਟੌਪ ਬਰੀਡ ਦੀ, ਕਿਹੜਾ ਸੂਆ ਸੂਈ ਹੈ?
ਇਹ ਦੂਸਰਾ ਸੂਆ ਸੂਈ ਡਾਕਟਰ ਸਾਹਿਬ।
ਦੂਜਾ ਸੂਆ।
ਹਾਂਜੀ, ਇਹ ਸੁਬਾਹ ਸੂਈ ਹੈ ਜੀ ਚਾਰ ਕੁ ਵਜੇ।
ਕਦੋਂ ਸੂਈ ਹੈ ਕਰਮ ਵਾਲੀ? ਠੀਕ ਆ। ਜੇਰ ਪੈ ਗਈ?
ਹਾਂ, ਜੇਰ ਜੋ ਡਾਨਾ ਸਾਰਾ ਕੁਝ ਆਹ ਪਿਆ ਜੀ।
ਜੇਰ ਬਾਈ ਬੱਠਲ 'ਚ ਰੱਖੀ ਬੈਠਾ, ਓਕੇ ਆ।
ਹੂੰ, ਬੱਚਾ ਦਿੱਤਾ ਜੀ।
ਬੱਚਾ ਕੀ ਆ ਬਾਈ? ਬੱਚਾ ਦਿੱਤਾ।
ਹੂੰ, ਬੋਲਾ ਤੜਕੇ ਕੱਢਾ ਸੀ ਸੱਤ ਅੱਠ ਲੀਟਰ ਦਾ, ਬੈਠਦੀ ਨਹੀਂ ਸੀ ਇੱਕ, ਮੈਂ ਕਿਹਾ ਜੇਰ ਪੈ ਜੂਗੀ ਤਾਂ ਕਰਕੇ।
ਕਿੰਨਾ ਬੋਲਾ ਕੱਢਿਆ ਫਿਰ? ਠੀਕ ਆ। ਹੂੰ ਖੋਲ।
ਥਣ ਲੇਵੇ ਦੀ ਬਾਹਲੀ ਖੁੱਲੀ ਹੈ, ਵੱਡੀ ਬੁੱਢੀ ਬਹੁਤ ਆ ਤੁਹਾਡੇ ਸਾਹਮਣੇ ਹੀ ਹੈ।
ਹਾਂ, ਲੇਵਾ ਦਿਖਾ ਬਾਈ ਨੇੜੇ ਤੋਂ ਲੈ, ਕਿਆ ਬਾਤ ਆ। ਫੜਿਓ ਪੂਛ ਮਾੜੀ, ਲੇਵਾ ਦਿਖਾਈਏ।
ਹਟ ਜਾ ਉੱਧਰ।
ਲੇਵਾ ਕਮਾਲ ਦਾ, ਕੱਲਾ ਕੱਲਾ ਥਣ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ। ਚਵਾਈ ਕਿਵੇਂ ਆ?
ਚਵਾਈ ਦਾ ਤਾਂ ਕੋਈ ਅੰਤ ਹੀ ਨਹੀਂ ਡਾਕਟਰ ਯਾਰ।
ਠੀਕ ਆ ਬਾਈ, ਥਣ ਬਹੁਤ ਚੰਗਾ, ਕੱਲਾ ਕੱਲਾ ਥਣ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ।
ਹੂੰ, ਥੋੜਾ ਜਿਹਾ ਤੇ ਕੈਮਰੇ ਤੋਂ ਭਾਵੇਂ ਜਾ ਕੇ ਚਾ ਹੋ ਜਾ ਪਰੇ, ਬਾਹਲੀ ਚੰਗੀ ਨਾਲ ਦੁੱਧ ਕੱਦ ਤਾਂ ਬਹੁਤ ਜ਼ਿਆਦਾ।
ਨਾੜਾਂ ਨੂੜਾਂ ਕਰਮ ਵਾਲੀ ਦੇ ਫੁੱਲ ਚੰਗੀਆਂ, ਕੱਦ ਫੁੱਲ ਆ ਹਨਾ, ਬਰਾਬਰ ਖੜ ਜਾਓ ਮਾੜਾ, ਬਰਾਬਰ ਖੜਿਓ ਜੀ, ਕੱਦ ਦਿਖਾ ਦਈਏ।
ਹਾਂ, ਆਹ ਤੈਨੂੰ ਬਾਹਰ ਲੱਗ ਜਾਣਾ ਪਤਾ, ਮਾੜਾ ਮੈਂ ਬਾਅਦ ਚੋਂ ਆ ਕੇ ਦਿਖਾ ਦਿੰਦਾ, ਤੁਰ ਕੇ ਦਿਖਾ ਦਈਏ ਮਾੜੀ ਜਿਹੀ।
ਹੂੰ ਕੋਈ ਚੱਕਰ ਨਹੀਂ ਬਾਈ। ਬਾਕੀ ਤੋਰਾ ਤਾਰਾ ਚੈੱਕ ਕਰ ਲਓ ਬੈਠ ਦਾ, ਫੁੱਲ ਕੱਦ, ਆਰਡਰ ਕਮਾਲ ਦਾ, ਸੂਈ ਸਵਾਈ ਆ, ਬੱਚਾ ਮਗਰ ਬੱਚਾ ਗਾ ਬਾਈ। ਚੰਗੇ ਬੋਲੀ ਤੋਂ ਕਰਮ ਵਾਲੀ ਸਟਾਰਟ ਹੋਈ ਆ ਬਾਈ।
ਅੜੇ ਚਮਕ ਦਮਕ ਤੇ ਉਹ ਕੱਦ ਕਾਠ ਦੇਖ ਵੀ ਕਿੱਡਾ ਇਹਦਾ, ਦੇਖ ਤੋਰਾ ਤਾਰਾ ਦੇਖ ਕਿੰਨਾ ਚੰਗਾ ਕੱਦ ਕਾਠ ਦੇਖ ਲੈ, ਤੋਰਾ ਤਾਰਾ ਦੇਖ।
ਹੂੰ ਸਹੀ ਗੱਲ। ਹੂੰ ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜੀ?
ਦੁੱਧ ਡਾਕਟਰ ਸਾਹਿਬ ਉਹ ਤਾਂ ਕਹਿੰਦੇ ਛੱਬੀ ਸਤਾਈ ਕਿਲੋ ਦੁੱਧ ਆਪਾਂ ਪੱਚੀ ਦੀ ਓਟ ਲੈ ਕੇ ਦੇ ਦਿਆਂਗੇ ਬੈਠ।
ਠੀਕ ਆ ਬਾਈ, ਠੀਕ ਆ।
ਹਾਂ ਵੀ ਆਪਾਂ ਐਵੇਂ ਕਹੀ ਜਾਈਏ ਛੱਬੀ ਸਤਾਈ, ਮਾਲਕਾਂ ਨੇ ਕਹਿੰਦੇ ਛੱਬੀ ਸਤਾਈ ਦਿੱਤਾ, ਵੀ ਮੰਨ ਕੇ ਚੱਲੋ ਵੀ ਆਪਾਂ ਪੱਚੀ ਦੇ ਆਹ ਕਹਿ ਦਿਆਂਗੇ ਵੀ ਹਾਂ ਆਪਾਂ ਨੂੰ ਦੇ ਸਕਦੀ ਹੈ ਪੱਚੀ ਕਿਲੋ ਦੁੱਧ।
ਹੂੰ ਠੀਕ ਆ ਬਾਈ। ਆਰਡਰ ਕਮਾਲ ਦਾ, ਕੱਲਾ ਕੱਲਾ ਥਣ ਆ ਬਾਈ, ਤੇ ਚਵਾਈ ਚੁਈ ਵੀ ਬਾਈ ਕਹਿੰਦਾ ਨੰਬਰ ਇੱਕ ਆ, ਠੰਡੀ ਸੀਲ ਆ।
ਬਹੁਤ ਜ਼ਿਆਦਾ ਠੰਡੀ ਸੀ ਡਾਕਟਰ ਸਾਹਿਬ, ਬੱਚਾ ਛੱਡੋ ਆਰਾਮ ਨਾਲ ਬਹਿ ਜਾਓ ਥੱਲੇ, ਕੋਈ ਚੱਕਰ ਹੀ ਨਹੀਂ ਹੋਇਆ।
ਹੂੰ ਠੀਕ ਆ ਬਾਈ। ਹੂੰ ਤੇ ਮੁੱਲ ਕੀ ਆ ਜਾਇਜ਼ ਜਿਹਾ?
ਡਾਕਟਰ ਸਾਹਿਬ ਨਾ ਆਪਾਂ ਅੱਸੀ ਮੰਗਣਾ ਨਾ ਪਚਾਸੀ ਪਝੱਤਰ ਮੰਗਣਾ, ਇਹ ਰਖੜੀ ਬਹੱਤਰ ਹਜ਼ਾਰ ਦੀ ਵੱਛੀ ਦੇ ਦੇਣੀ ਹੈ।
ਹਾਂਜੀ, ਲੈ ਬਾਈ ਮੁੱਲ ਬਾਈ ਕਹਿੰਦਾ ਜਿੰਨਾ ਮਰਜ਼ੀ ਕਰ ਦਈਏ।
ਜੇ ਕੋਈ ਐਡੀ ਬਹੱਤਰ ਹਜ਼ਾਰ ਦੀ ਬੈਠ ਦੇ ਦੇ ਤਾਂ ਆਪਾਂ ਬੈਠੇ ਆ।
ਹੂੰ ਠੀਕ ਆ।
ਦੇਖੋ ਐਡਾ ਕੱਦ ਹੈ, ਬਰੋਬਰ ਖੜ ਗਿਆ ਮੈਂ, ਮੇਰੇ ਬਰੋਬਰ ਆਉਂਦੀ ਹੈ।
ਐਡਾ ਕੱਦ ਆ ਲੈ, ਬਰੋਬਰ। ਸਹੀ ਗੱਲ ਆ ਬਾਈ, ਫੁੱਲ ਕੱਦ ਆ ਬਾਈ, ਮੁੱਲ ਜਾਇਜ਼ ਆ ਬਹੱਤਰ ਹਜ਼ਾਰ ਰੁਪਇਆ।
ਹਾਂ,
ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ।
ਨਾੜੂਆ ਨੂੜੂਆ ਬੱਚੇ ਦੇ ਨਾਲ ਆ, ਸੁਬਾਹ ਦੀ ਸੂਈ ਆ, ਗਿੱਲਾ ਨਾੜੂਆ ਦੀ, ਇਹ ਤਾਂ ਖੜਾ ਵੀ ਨਹੀਂ ਹੋਣ ਲੱਗਾ।
ਹੂੰ ਠੀਕ ਆ ਬਾਈ, ਸਹੀ ਗੱਲ ਆ ਬਾਈ।
ਹਲੋ ਗਿੱਲਾ ਨਾੜੂਆ ਜਮਾ, ਇਹ ਤਾਂ ਖੜਾ ਹੀ ਨਹੀਂ ਹੁੰਦਾ ਜੀ।
ਹੂੰ ਅੱਗੇ ਭਰਾ ਦੋ ਨੰਬਰ, ਕਿਹੜਾ ਸੂਆ?
ਇਹ ਜਰਸੀ ਕਾਫੀ ਚ ਆ ਗਈ, ਸੂਆ ਦੂਜਾ ਸੂੰਦੀ ਡਾਕਟਰ ਸਾਹਿਬ।
ਸੂਆ ਕਿਹੜਾ? ਕਿੰਨੇ ਦਿਨ ਲੈਂਦੀ ਆ?
ਇਹ ਲੈ ਜੂ ਜੀ ਅੱਠ ਤੋਂ ਸੱਤ ਦਿਨ।
ਅੱਠ ਤੋਂ ਸੱਤ ਦਿਨ।
ਹਾਂ, ਠੰਡੀ ਸੀਲ ਬਹੁਤ ਹੈ ਵੀ, ਝੋਲੀ ਦੇਖੋ ਢਿੱਲ ਦੇਖਿਓ ਕਿੰਨੀ ਜ਼ਿਆਦਾ, ਕਿਆ ਬਾਤ, ਥਣ ਦੇਖੋ ਕਿੰਨਾ ਚੰਗਾ ਲੱਗਿਆ ਵਾ, ਸਫਾਈ ਤੇ ਥਣ ਦੇਖੋ ਕਿੰਨਾ ਚੰਗਾ।
ਹਾਂ, ਠੰਡੀ ਠੰਡੀ ਲੈ ਪੂਰੀ ਹੈ। ਕਿਆ ਬਾਤ ਆ, ਬਹੁਤ ਢਿੱਲ ਪਈ ਆ ਹਨਾ। ਹੂੰ ਸਹੀ ਗੱਲ ਆ ਬਾਈ।
ਹੂੰ, ਦੁੱਧ ਡਾਕਟਰ ਸਾਹਿਬ ਨੇ ਕਿਹਾ ਤੇਰਾਂ ਲੀਟਰ ਦਿੱਤਾ ਜੀ, ਬਾਰਾਂ ਤੇਰਾਂ ਬਾਰਾਂ ਤੇਰਾਂ, ਆਪਾਂ ਵੀ ਬਾਰਾਂ ਤੇਰਾਂ ਕਹਿ ਕੇ ਦੇਣੀ ਹੈ।
ਕਿੰਨਾ ਕੁ ਦੁੱਧ ਦਾ ਰਿਕਾਰਡ? ਅੱਛਾ। ਹੂੰ ਠੀਕ ਆ ਬਾਈ।
ਹਾਂ, ਆਪਾਂ ਵੱਧ ਨਹੀਂ ਕਹਿਣਾ, ਜਿੰਨਾ ਮਾਲਕਾਂ ਨੇ ਕਹਿਣ ਦੇ ਮੁਤਾਬਕ ਬਸ ਆਪਾਂ ਉਨਾ ਹੀ ਦੇਣਾ।
ਹੂੰ ਫੇਸ ਬੜਾ ਪਿਆਰਾ, ਬੋਦੀ ਚੰਗੀ, ਟੋਆ ਟੂਆ ਬਹੁਤ ਚੰਗਾ, ਗਰਮੀਆਂ ਦਾ ਤੋਹਫਾ, ਗਰਮੀ ਬਿਲਕੁਲ ਨਹੀਂ ਮੰਨਦੀ, ਫੈਂਟ ਕਿਹੜੀ ਕਾ।
ਦੇਖੋ ਫੇਸ ਕੁਆਲਿਟੀ ਦੇਖੋ ਇਹਦੀ, ਬਹੁਤ ਸੋਹਣਾ ਪੈਂਦਾ ਟੋਆ ਟੂਆ, ਤੋਹਫਾ ਤੋਰਾ ਤਾਰਾ ਬਹੁਤ ਚੰਗਾ। ਨਾ ਵਾਲੀ ਰਾਜੀ ਨਾ ਵਾਲੀ ਲਿੱਸੀ, ਬੱਚਾ ਦਾ ਮੇਲ ਆ ਜੀ, ਐਵੇਂ ਨਾ ਵਾਲੀ ਵੱਡੀ ਨਾ ਵਾਲੀ ਛੋਟੀ।
ਸਹੀ ਗੱਲ ਆ।
ਐਵੇਂ ਅਗਲਾ ਬਾਅਦ ਚੋਂ ਵੀਡੀਓ ਤੇ ਕਹੇ ਬਾਈ ਬਹੁਤ ਛੋਟੀ ਆ ਵੱਡੀ ਆ, ਆਪਾਂ ਸਾਰਾ ਕੁਝ ਵੀਡੀਓ ਦੇ ਵਿੱਚ ਹੀ ਦੱਸ ਦਿਆਂਗੇ।
ਹੂੰ ਹੂੰ ਚੰਗੀ ਆ, ਠੰਡੀ ਸੀਲ ਆ, ਥਣ ਲੇਵਾ ਚੰਗਾ, ਆਰਡਰ ਕਮਾਲ ਦਾ ਤਿਆਰ ਕਰੋ।
ਇਹ ਤੋਹਫਾ ਹੀ ਤੋਰਾ ਤਾਰਾ ਤਾਂ ਐ ਆ ਬਾਈ, ਬਸ ਕਿਆ ਬਾਤ ਹੀ ਹੈ।
ਸਹੀ ਗੱਲ। ਹੂੰ ਮੋੜ ਲਿਆ ਬਾਈ। ਤੇ ਕੀ ਮੁੱਲ ਆ ਜਾਇਜ਼ ਆ ਫਿਰ?
ਆਹ ਤੁਹਾਨੂੰ ਦੱਸਿਆ ਰੱਖੜੀਆਂ ਦਾ ਤੋਹਫਾ ਹੀ ਇਹ ਤੋਤੀ।
ਅਠੱਤੀ ਹਜ਼ਾਰ ਰੁਪਿਆ ਮਾਨਤਾਨ ਹੋ ਜੀ।
ਹਾਂ ਦੇਖੋ, ਮਾਨ ਤਾਨ ਕਰ ਦਿਆਂਗੇ, ਬਸ
ਅਠੱਤੀ ਹਜ਼ਾਰ ਰੁਪਿਆ ਮੁੱਲ ਆ ਵੀਰੇ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ।
ਮਾਨ ਤਾਨ ਕਰ ਦਿਆਂਗੇ। ਠੰਡੀ ਸੀਲ ਬਹੁਤ ਜ਼ਿਆਦਾ,
ਠੀਕ ਆ, ਠੰਡੀ ਸੀਲ ਪੂਰੀ ਆ ਬਈ, ਤੋਰਾ ਤਾਰਾ ਚੰਗਾ, ਆਰਡਰ ਕਮਾਲ ਦਾ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗਏ ਤੇ ਚੰਗੀ ਆ ਬੈੜ, ਸਨੱਖੀ ਆ, ਫੇਸ ਫੂਸ ਵੀ ਕਰਮਾਂ ਦਾ ਚੰਗਾ ਗੱਲ
ਜਿਵੇਂ ਮਰਜ਼ੀ ਹੱਥ ਤੇ ਫੇਰੀ ਜਾਓ, ਕੋਈ ਇਹਨੂੰ ਵਾਸਤਾ ਨਹੀਂ ਨਾ ਨਾ ਜਿਵੇਂ ਮਰਜ਼ੀ ਬੈਠੇ ਰਹੋ, ਲੋ ਬਾਈ ਜੀ ਜਿਵੇਂ ਮਰਜ਼ੀ।
ਲੱਗਾ ਇਹਦੀ ਕੁਛ ਨਹੀਂ ਹਨਾ। ਲੋ ਬਾਈ, ਠੰਡੀ ਸੀਲ ਪੂਰੀ ਆ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿੰਦੀ ਕਰਮ ਵਾਲੀ ਕੁਛ।
ਲੋਕਾਂ ਵਾਲਾ ਆਪਣਾ ਮੁੱਲ ਨਹੀਂ ਹੋਊਗਾ, ਮੁੱਲ ਹੋਊਗਾ ਜਮਾ ਜਾਇਜ਼ ਅੱਜ।
ਹੂੰ ਬਹੁਤ ਠੀਕ ਆ ਬਾਈ।
ਹਾਂ।
ਤੇ ਨਗ ਸੀ ਭਰਾ ਕੋਲੇ ਦੋ, ਦੋਨੀ ਦਿਖਾਤੇ, ਕਿਸੇ ਵੀਰ ਦੇ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਬਾਈ।